ਅਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁ। ਸੋ ਸਲਾਮ ਹੈ ਸਾਰੇ ਵੀਰਾਂ, ਦੋਸਤ, ਮਿੱਤਰਾਂ ਨੂੰ ਜੋ YouTube ਤੇ ਜੁੜੇ ਹੋਏ ਨੇ। ਸੋ ਅੱਜ ਤੁਹਾਨੂੰ ਬਹੁਤ ਹੀ ਸੋਹਣਾ ਜਿਹੜਾ ਇਲਮ ਦੇਣ ਜਾ ਰਹੇ ਹਾਂ। ਲਾਲ ਬਟਨ ਜ਼ਰੂਰ ਜ਼ਰੂਰ ਦਬਾਓ, ਲਾਈਕ ਕਰੋ। ਬਹੁਤ ਸੋਹਣਾ ਜਿਹੜਾ ਇਲਮ ਹੈ, ਲਾਈਕ ਜ਼ਰੂਰ ਕਰ ਦਿਓ, ਲਾਲ ਬਟਨ ਜ਼ਰੂਰ ਦਬਾਇਓ। ਮੈਂ ਚੇਲਾ ਖਲੀਫਾ ਬਾਬਾ ਅਲੀ ਖਾਨ ਨਿਜ਼ਾਮੀ ਚਿਸ਼ਤੀ, ਦਰਬਾਰ ਮੋਗਾ, ਬਾਬਾ ਅਲੀ ਖਾਨ ਜੀ ਦਾ ਚੇਲਾ ਮੈਂ। ਸੋ ਉਹਨਾਂ ਦਾ ਹੁਕਮ ਹੈ, ਕਹਿੰਦੇ ਵੀ ਘਰ ਘਰ ਇਲਮ ਪਹੁੰਚਾ ਦੇਣਾ, ਨਾਲ ਇਲਮ ਲੈ ਕੇ ਨਹੀਂ ਮਰਨਾ, ਨਾਲ ਲੈ ਕੇ ਨਹੀਂ ਜਾਣਾ। ਬਹੁਤ ਸਾਰੇ ਵਿਦਵਾਨ ਜਿਹੜਾ ਬੜਾ ਬੜਾ ਇਲਮ ਜਿਹੜੇ ਨਾਲ ਲੈ ਕੇ ਚਲੇ ਗਏ ਨੇ। ਇਲਮ ਵੰਡਣਾ, ਘਰ ਘਰ ਪਹੁੰਚਾ ਦੇਣਾ। ਸੋ ਕਈ ਵੀਰਾਂ ਦੀ ਫਰਮਾਇਸ਼ ਹੋਈ ਕਿ ਮਲੰਗਾਂ ਦਾ ਇਲਮ ਪਾਓ। ਸੋ ਇਹ ਜਿਹੜਾ ਢਾਈਆ ਕਹਿ ਸਕਦੇ ਹਾਂ, ਢਾਈਆ ਇਲਮ YouTube 'ਤੇ ਪਹਿਲੀ ਵਾਰੀ ਪੈ ਰਿਹਾ। ਸੋ ਕਈ ਵਾਰੀ ਆਪਾਂ ਵੱਡੇ ਇਲਮ ਪਾ ਦਿੰਦੇ ਹਾਂ, ਹੈ ਨਾ, ਜਿਹਦੇ ਵਿੱਚ ਘੱਟ ਪੜ੍ਹੇ ਵੀਰ ਵੀ ਹੁੰਦੇ ਆ, ਜਿਹਨਾਂ ਨੂੰ ਦਿੱਕਤ ਆ ਜਾਂਦੀ ਹੈ। ਸੋ ਉਹਨਾਂ ਲਈ ਹੈ ਬਹੁਤ ਕਾਰਗਰ, ਬਹੁਤ ਹੀ ਸ਼ਕਤੀਸ਼ਾਲੀ ਹੈ। ਛੋਟਾ ਜਿਹਾ ਮੰਤਰ ਹੈ, ਇਲਮ ਹੈ ਅਤੇ ਬਾ ਕਮਾਲ ਹੈ। ਬੜੀ ਰਹਿਮਤ ਕਿਰਪਾ ਹੋਊਗੀ ਜਿਹੜਾ ਕਰੂਗਾ। ਜਿਨ੍ਹਾਂ ਵੀਰਾਂ 'ਤੇ ਕਿਰਪਾ ਮਲੰਗਾਂ ਦੀ ਹੈ ਜਾਂ ਜਿਨ੍ਹਾਂ ਨੂੰ ਦਿੱਕਤ ਆ ਰਹੀ ਹੈ, ਪਰੇਸ਼ਾਨੀ ਹੈ, ਪਤਾ ਨਹੀਂ ਲੱਗ ਰਿਹਾ ਕੀ ਹੈ ਗੱਲਬਾਤ ਕੀ ਹੈ, ਉਹ ਮਸਲੇ ਨੂੰ ਸੁਲਝਾਉਣ ਲਈ ਘਰ ਦੇ ਵਿੱਚ ਦਿੱਕਤ ਹੈ ਅਤੇ ਪਤਾ ਨਹੀਂ ਲੱਗ ਰਿਹਾ ਵੀ ਕਿਸੇ ਫਕੀਰ ਦਾ ਪਹਿਰਾ ਹੈ ਜਾਂ ਕੋਈ ਗਲਤ ਪਹਿਰਾ, ਉਹਨਾਂ ਨੂੰ ਸੁਲਝਾਉਣ ਦੇ ਲਈ ਇਹ ਮਸਤ ਮਲੰਗਾਂ ਦਾ ਜਿਹੜਾ ਇਲਮ ਹੈ ਬਹੁਤ ਹੀ ਕਾਰਗਰ ਸ਼ਕਤੀਸ਼ਾਲੀ ਇਲਮ ਹੈ ਅਤੇ ਕਣ ਚੱਕਣ ਵਾਸਤੇ ਹੈ, ਤੁਹਾਨੂੰ ਕਣ ਵੀ ਚੱਕ ਕੇ ਲਿਆ ਕੇ ਦਊਗਾ। ਸੋ ਲਾਲ ਬਟਨ ਜ਼ਰੂਰ ਦਬਾਓ, ਲਾਈਕ ਕਰੋ ਅਤੇ ਤੁਹਾਨੂੰ ਨੰਬਰ ਵੀ ਦੇਵਾਂਗੇ ਵਧੇਰੀ ਜਾਣਕਾਰੀ ਲਈ। ਸੋ ਆਓ ਬਾਹਲੀਆਂ ਗੱਲਾਂ ਨਾ ਕਰੀਏ। ਇਲਮ ਕੋਈ ਵੀ ਸ਼ੁਰੂ ਕਰਨ ਤੋਂ ਪਹਿਲਾਂ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਉਹਦੀ ਆਗਿਆ ਮਾਲਕ ਦੀ ਜ਼ਰੂਰ ਲਿਆ ਕਰੋ। ਜਦੋਂ ਉਹ ਸਹੀ ਹੋ ਗਿਆ ਤਾਂ ਸਾਡਾ ਇਲਮ ਹੈ ਜਿਹੜਾ ਬਿਲਕੁਲ ਜਿਹੜਾ ਸਹੀ ਹੋਏਗਾ ਅਤੇ ਸਿੱਧ ਵੀ ਹੋਏਗਾ ਅਤੇ ਉਸ ਮਾਲਕਾਂ ਦੇ ਦਰਸ਼ਨ ਵੀ ਹੋਣਗੇ। ਕਿਉਂਕਿ ਜਿਹੜਾ ਬੰਦਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਬੋਲ ਕੇ ਪੜ੍ਹਦਾ ਹੈ ਤੇ ਫਿਰ ਉਹ ਮਾਲਕ ਜਿਹੜੇ ਨੇ ਢੋਈ ਨਹੀਂ ਲੱਗਣ ਦਿੰਦੇ ਹੈਗੇ। ਸੋ ਆਓ ਇਲਮ ਵੱਲ ਚੱਲੀਏ ਆਪਾਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸੁੱਤਾ ਉੱਠ ਮਸਤ ਮਲੰਗਾ, ਚੱਲ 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 ਗੱਦੀ ਤੋਂ ਚੱਲ, ਲਿਆ ਸਾਹਮਣੇ ਵਾਲੇ ਦੀ ਮਨ ਦੀ ਗੱਲ। ਨਾਲ ਚੱਲਣ ਤੇਰੇ 41 ਮਸਤ ਮਲੰਗ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਸਤ ਮਲੰਗਾ ਤੇਰੇ ਇਲਮ ਕਾ ਤਮਾਸ਼ਾ। ਦੁਹਾਈ ਸਖੀ ਸਰਵਰ ਲੱਖ ਦਾਤਾ ਪੀਰ ਦੀ। ਇੱਕ ਵਾਰੀ ਫੇਰ ਸੁਣ ਲਓ, ਕਾਪੀ ਪੈਨ ਚੱਕ ਕੇ ਨੋਟ ਕਰ ਲਓ। ਸੁੱਤਾ ਉੱਠ ਮਸਤ ਮਲੰਗਾ, ਚੱਲ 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 ਗੱਦੀ ਤੋਂ ਚੱਲ, ਲਿਆ ਸਾਹਮਣੇ ਵਾਲੇ ਦੀ ਮਨ ਦੀ ਗੱਲ। ਨਾਲ ਚੱਲਣ ਤੇਰੇ 41 ਮਸਤ ਮਲੰਗ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਸਤ ਮਲੰਗਾ ਤੇਰੇ ਇਲਮ ਕਾ ਤਮਾਸ਼ਾ। ਦੁਹਾਈ ਸਖੀ ਸਰਵਰ ਲੱਖ ਦਾਤਾ ਪੀਰ ਦੀ। ਜੈ ਹੋ। ਇੰਨਾ ਕੁ ਇਲਮ ਹੈ, ਬਹੁਤ ਸ਼ਕਤੀਸ਼ਾਲੀ ਹੈ, ਸਾਰੇ ਕਰ ਸਕਦੇ ਹੈ, ਕੋਈ ਉਲਝਣ ਨਹੀਂ, ਸਾਫ ਸੁਥਰਾ ਇਲਮ।
ਇਹ ਇਲਮ ਜਦੋਂ ਤੁਸੀਂ ਕਰੋਗੇ ਪਤਾ ਲੱਗੂਗਾ। ਕਣ ਚੱਕ ਕੇ ਤੋਂ ਕੋਈ ਵੀ ਬੰਦਾ ਆ ਜਾਂਦਾ ਹੈ ਤੁਹਾਡੀ ਪ੍ਰੀਖਿਆ ਲੈਣ ਵਾਸਤੇ, ਹੈ ਨਾ, ਜਾਂ ਕੋਈ ਉਹ ਵੀਰ ਗੱਦੀਆਂ ਕਰਦੇ ਹੈ ਉਹਨਾਂ ਵਾਸਤੇ, ਤੁਹਾਨੂੰ ਸਾਹਮਣੇ ਵਾਲੇ ਬੰਦੇ ਦੀ ਸਕਿੰਟਾਂ ਦੇ ਵਿੱਚ ਪਤਾ ਲੱਗ ਜੂ ਵੀ ਕੀ ਗੱਲਬਾਤ ਹੈ, ਕਿਵੇਂ ਆਇਆ। ਬੈਠਣ ਨਹੀਂ ਦੇਣਾ ਦਰਬਾਰ ਦੇ ਵਿੱਚ ਇਸ ਇਲਮ ਨੇ, ਪਹਿਲਾਂ ਹੀ ਚੱਕ ਕੇ ਦੱਸ ਦੂ ਵੀ ਆਹ ਫਲਾਣਾ ਬੰਦਾ ਫਲਾਣੇ ਕੰਮ ਲਈ ਆ ਰਿਹਾ। ਸੋ ਬਹੁਤ ਹੀ ਕਾਰਗਰ ਹੈ, ਕਰੋ ਇਹਨੂੰ। ਇਹ ਅੰਮ੍ਰਿਤ ਵੇਲੇ ਹੋਏਗਾ। ਕੋਈ ਵੀ ਜਿਹੜਾ ਪੀਰ ਫਕੀਰ ਦਾ, ਮਾਲਕਾਂ ਦਾ, ਸੱਚੀਆਂ ਸ਼ਕਤੀਆਂ ਨੇ ਜਿਹੜੀਆਂ, ਮਾਲਕ ਕਾਲੇ ਇਲਮ ਤੋਂ ਬਗੈਰ, ਕਾਲੇ ਇਲਮ ਤੋਂ ਬਗੈਰ ਜਿਹੜੇ ਨੂਰੀ ਇਲਮ ਹੈ, ਪੀਰਾਂ ਫਕੀਰਾਂ ਦੇ ਜਿਹੜੇ ਇਲਮ ਹੈ, ਸੋ ਮੁਰੀਦਾਂ ਦੇ ਜਿਹੜੇ ਮਲੰਗਾਂ ਦੇ ਇਲਮ ਹੈ, ਉਹ ਅੰਮ੍ਰਿਤ ਵੇਲੇ ਹੀ ਹੋਣਗੇ। ਇਹ 1 ਵਜੇ ਤੋਂ ਬਾਅਦ ਕਰ ਲਿਓ। 1 ਵਜੇ ਉੱਠ ਜਿਓ, ਇਸ਼ਨਾਨ ਪਾਣੀ ਕਰਕੇ 2 ਵਜੇ ਪੂਰਾ ਬਹਿ ਜਿਓ, ਬੈਠ ਕੇ ਕਰੋ ਇਹਨੂੰ 2 ਘੰਟੇ ਸਿੱਧ, ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਪੜ੍ਹੋ। ਠੀਕ ਹੈ ਜੀ। 3, 5, 7 ਮਾਲਾ ਜਿੰਨੇ ਵੀ ਫੇਰਦੀ ਨੇ ਫੇਰੋ। ਸੋ ਭੋਗ ਪ੍ਰਸ਼ਾਦ ਦੇ ਵਿੱਚ ਵਿਧੀ ਇਹ ਹੈ, ਵੀਰਵਾਰ ਜੁੰਮੇਰਾਤ ਨੂੰ ਸ਼ੁਰੂ ਕਰ ਲਿਓ, ਜੁੰਮੇਰਾਤ ਨੂੰ ਸ਼ੁਰੂ ਕਰਨਾ ਹੈ, ਜੇਠੇ ਵੀਰਵਾਰ ਦੀ ਰਾਤ ਨੂੰ ਸ਼ੁਰੂ ਕਰ ਲਿਓ ਅਤੇ ਭੋਗ ਪ੍ਰਸ਼ਾਦ ਦੇ ਵਿੱਚ ਨਿਆਜ਼ ਬਣਾ ਲਿਓ, 5 ਮੰਨੀਆਂ ਬਣਾ ਲਿਓ, ਚਾਹ ਵੀ ਰੱਖ ਲਿਓ। ਸੋ ਜਿਹੜੇ ਨੇ ਕਰਨਾ ਵੀਰ ਨੇ, ਇੱਕ ਚੇਤਾ ਰੱਖਿਓ, ਫਿਰ ਮਸਤ ਮਲੰਗਾਂ ਵਾਲਾ ਹੀ ਆਪਣਾ ਜਿਹੜਾ ਬਾਣਾ ਰੱਖਣਾ ਹੈ ਅਤੇ ਲੰਗੋਟ ਜਾਂ ਧੋਤੀ ਜਿਹੀ ਪਾ ਕੇ ਤਨ 'ਤੇ ਕੱਪੜਾ ਨਹੀਂ ਪਾਉਣਾ, ਪੂਰੇ ਮਸਤ ਮਲੰਗ ਬਣ ਕੇ ਰਹਿਣਾ। ਉਹ ਨਾ ਹੋਵੇ ਅਸੀਂ ਵਧੀਆ ਵਧੀਆ ਫੈਸ਼ਨ ਕਰੀ ਜਾਈਏ, ਠੀਕ ਹੈ। ਫਿਰ ਜੇ ਮਸਤ ਮਲੰਗਾਂ ਦਾ ਇਲਮ ਕਰਨਾ ਤਾਂ ਮਸਤ ਮਲੰਗ ਹੀ ਰਹਿਣਾ ਪੈਣਾ ਬਾਈ ਓਨੇ ਦਿਨ, ਅਤੇ ਫਿਰ ਕਿਰਪਾ ਵੀ ਦੇਖੀ ਕਿਵੇਂ ਹੋਊਗੀ। 41 ਦਿਨ ਕਰੋ, ਰੋਜ਼ 5 ਮੰਨੀਆਂ ਰੋਜ਼ ਰੱਖਣੀਆਂ ਨੇ। ਉਹ ਦਰਵੇਸ਼ ਨੂੰ ਪਾ ਦਿਓ, ਕਿਸੇ ਵੀ ਦਰਵੇਸ਼ ਨੂੰ ਜਿਹੜੀ ਹੈ ਭੋਗ ਪ੍ਰਸ਼ਾਦ ਪਾ ਸਕਦੇ ਹੋ, ਥੋੜ੍ਹਾ ਆਪ ਲੈ ਸਕਦੇ ਹੋ, ਬਾਕੀ ਤੁਸੀਂ ਪਾ ਸਕਦੇ ਹੋ, ਨਿਆਜ਼ ਬਣਾ ਸਕਦੇ ਹੋ। ਅਤੇ ਲਾਸਟ ਵਾਲੇ ਦਿਨ ਰੋਟ ਲਾਉਣਾ, 5 ਮੰਨੀਆਂ ਨਿਆਜ਼ਾਂ ਲਾਉਣੀਆਂ ਨੇ, ਦਲੀਆ ਵੀ ਲਾ ਸਕਦੇ ਹੋ, ਹਲਵਾ ਵੀ ਲਾ ਸਕਦੇ ਹੋ ਮਿੱਠੇ ਦੇ ਵਿੱਚ। ਕੋਈ ਨਸ਼ਾ ਨਹੀਂ ਲਾਉਣਾ ਵਿੱਚ, ਬਿਨਾਂ ਪੁੱਛੇ ਕਿਸੇ ਨੇ ਨਸ਼ਾ ਨਹੀਂ ਲਾਉਣਾ, ਕਿਉਂਕਿ ਕਾਰਗਰ ਇਲਮ ਹੈ, ਛੋਟਾ ਹੈ ਪਰ ਜਿੰਨਾ ਛੋਟਾ ਹੈ ਓਨਾ ਤਕੜਾ ਹੈ। ਚੁਟਕੀਆਂ ਦੇ ਵਿੱਚ ਜਾ ਕੇ ਤੈਨੂੰ ਜਿਹੜੀ ਹੈ ਕਣ ਚੱਕ ਕੇ ਲਿਆ ਕੇ ਦਊ ਇਹ ਇਲਮ, ਚੁਟਕੀਆਂ ਦੇ ਵਿੱਚ, ਚੁਟਕੀਆਂ ਦੇ ਵਿੱਚ 41 ਮਲੰਗ ਚੱਲਣਗੇ। ਅਤੇ ਅਰਦਾਸ ਬੇਨਤੀ ਕਰਨੀ ਆ ਚਿਰਾਗ ਲਾ ਕੇ ਕਿ ਮਾਲਕੋ ਤੁਹਾਡਾ ਇਲਮ ਕਰਨ ਲੱਗਿਆਂ ਕਿਰਪਾ ਕਰਿਓ, ਆਗਿਆ ਬਖਸ਼ਿਓ। ਬਹਿਣ ਲੱਗੇ ਘੇਰਾ ਲਾ ਲੈਣਾ, ਕਿਸੇ ਵੀ ਰੱਖਿਆ ਮੰਤਰ ਦਾ, ਕਿਸੇ ਵੀ ਕੀਲਕ ਮੰਤਰ ਦਾ, ਕਿਸੇ ਵੀ ਗੁਰੂ ਦੇ ਮੰਤਰ ਦਾ ਘੇਰਾ ਲਾ ਕੇ ਬਹਿ ਜਾਣਾ।
ਅਰਦਾਸ ਕਰਨੀ ਹੈ ਸਖੀ ਸਰਵ ਲੱਖ ਦਾਤਾ ਪੀਰ ਜੀ ਦੇ ਅੱਗੇ, ਬਾਬਾ ਜੀ ਕਿਰਪਾ ਕਰੀ, ਮੇਰੇ ਲੱਖ ਦਾਤਾ ਸਖੀ ਸਰਵ ਖਾਨ ਢੋਡੇ ਪੀਰੋ ਕਿਰਪਾ ਕਰਿਓ। ਇਹ ਇਲਮ ਕਰਨ ਲੱਗਿਆਂ ਮਲੰਗਾਂ ਦਾ ਤੇ ਅੰਗ ਸੰਗ ਸਹੀ ਰਿਓ ਤੇ ਇਹਦੀ ਸਿੱਧੀ ਦਿਓ। ਦੁਨੀਆ ਦੇ ਭਲੇ ਲਈ ਕਰਨਾ ਹੈ, ਸੰਗਤ ਦੇ ਭਲੇ ਲਈ ਕਰਨਾ ਹੈ। ਇਸ ਇਲਮ ਦੀ ਜਿਹੜੀ ਹੈ ਮੈਨੂੰ ਸ਼ਕਤੀ ਪ੍ਰਦਾਨ ਕਰਿਓ ਤੇ ਜਿਹੜੇ ਆ ਮਲੰਗਾਂ ਦੇ ਦਰਸ਼ਨ ਹੋਣ। 41 ਦਿਨ ਕਰਿਓ ਤੇ ਮਾਲਕ ਦੀ ਬੜੀ ਕਿਰਪਾ ਹੋਊਗੀ। ਵਧੇਰੇ ਜਾਣਕਾਰੀ ਲਈ 97809 21137, 97809 21137। ਸਾਡਾ ਦਰਬਾਰ, ਦਰਬਾਰ ਖਵਾਜਾ ਜੀ ਦਾ, ਪੁਰਾਣੀ ਸਰਾਂ ਪੱਤੀ, ਸਮਾਣਾ, ਜ਼ਿਲ੍ਹਾ ਪਟਿਆਲਾ।